ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪੰਜਾਬੀ ਸਾਹਿਤ ਦੇ ਪ੍ਰਸਿੱਧ ਲੇਖਕ ਸੂਬਾ ਸਿੰਘ ਜੀ ਦੀ ਕਲਮ ਨਾਲ ਰਚਿਆ ਬਹੁਤ ਹੀ ਚਰਚਿਤ ਲੇਖ ਵਹਿਮੀ ਤਾਇਆ ਪੜ੍ਹਾਂਗੇ। ਇਸ ਲੇਖ ਵਿੱਚ ਸੂਬਾ ਸਿੰਘ ਜੀ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ। ਆਓ ਹੁਣ ਆਪਾਂ ਇਸ ਲੇਖ ਦਾ ਸਾਰ ਪੜ੍ਹਦੇ ਹਾਂ। ਲੇਖਕ ਦੱਸਦਾ ਹੈ, ਤਾਇਆ ਮਨਸਾ ਰਾਮ ਨੂੰ ਸਾਰਾ ਮੁਹੱਲਾ ਵਹਿਮੀ ਤਾਇਆ ਸਮਝਦਾ ਹੈ। ਅਸਲ ਵਿੱਚ ਤਾਏ ਮਨਸਾ ਰਾਮ ਨੂੰ ਵਹਿਮ ਚਿੰਬੜਦੇ ਹੀ ਬਹੁਤ ਹਨ। ਜਦੋਂ ਲੇਖਕ ਪਹਿਲੀ ਵਾਰ ਤਾਏ ਨੂੰ ਮਿਲਿਆ ਤਾਂ ਇਹ ਵਹਿਮ ਉਸ ਦਾ ਸਾਥੀ ਸੀ ਕਿ ਉਸਨੂੰ ਮਾੜੀ-ਮਾੜੀ ਭੱਖ ਰਹਿੰਦੀ ਹੈ। ਤਾਇਆ ਇੱਕ ਹੱਟੀ ਵਿੱਚ ਬੈਠਾ ਸੀ। ਉਸਨੇ ਮੂੰਹ ਵਿੱਚ ਥਰਮਾਮੀਟਰ ਨੱਪਿਆ ਹੋਇਆ ਸੀ। ਖੱਬੇ ਹੱਥ ਦੀ ਨਬਜ਼ ਉੱਪਰ ਸੱਜੇ ਹੱਥ ਦੀਆਂ ਉਂਗਲੀਆਂ ਰੱਖੀਆਂ ਹੋਈਆਂ ਸਨ। ਉਸਨੇ ਲੇਖਕ ਵੱਲ ਬੜੀ ਬੁਰੀ ਨਜ਼ਰ ਨਾਲ ਤੱਕਿਆ ਤੇ ਫਿਰ ਮੂੰਹ ਵਿੱਚ ਥਰਮਾਮੀਟਰ ਕੱਢ ਕੇ ਕਹਿਣ ਲੱਗਾ ਕਿ ਉਸ ਨੇ ਬਥੇਰਾ ਓਹੜ-ਪੋਹੜ ਕੀਤਾ ਹੈ, ਪਰ ਭੱਖ ਉਸ ਦਾ ਪਿੱਛਾ ਨਹੀਂ ਛੱਡਦੀ। ਲੇਖਕ ਨੇ ਹਮਦਰਦੀ ਵਜੋਂ ਉਸ ਦੀ ਨਬਜ਼ ਦੇਖੀ ਤੇ ਤਾਏ ਨੂੰ ਕਹਿਣ ਲੱਗਾ ਕਿ ਉਸਨੂੰ ਕੋਈ ਬੁਖ਼ਾਰ ਨਹੀਂ ਤੇ ਉਸ ਦਾ ਪਿੰਡਾ ਠੰਡਾ ਹੈ। ਪਰ ਤਾਏ ਨੇ ਗੱਲ ਨਾ ਮੰਨੀ, ਉਲਟਾ ਲੇਖਕ ਨੂੰ ਗੁੱਸੇ ਹੋਣ ਲੱਗਾ ਤੇ ਫਿਰ ਥਰਮਾਮੀਟਰ ਮੂੰਹ ਵਿੱਚ ਪਾ ਕੇ ਆਪਣੀ ਨਬਜ਼ ਦੇਖਣ ਲੱਗ ਪਿਆ। ਕੋਈ ਪੰਜ ਸਾਲਾਂ ਪਿੱਛੋਂ ਜਦੋਂ ਤਾਏ ਦੇ ਮਗਰੋਂ ਇਹ ਵਹਿਮ ਲੱਥਾ ਤਾਂ ਉਸ ਨੂੰ ਇੱਕ ਹੋਰ ਵਹਿਮ ਆ ਚਿੰਬੜਿਆ ਕਿ ਬਿਮਾਰੀ ਦੇ ਕੀਟਾਣੂ ਹਰ ਬੰਦੇ ਨਾਲ ਜੁੜੇ ਹੁੰਦੇ ਹਨ। ਹੁਣ ਤਾਏ ਨੇ ਜੇਕਰ ਕਿਸੇ ਨਾਲ ਹੱਥ ਮਿਲਾਉਂਦਾ ਤਾਂ ਪਿੱਛੋਂ ਅੱਧਾ-ਅੱਧਾ ਘੰਟਾ ਹੱਥਾਂ ਨੂੰ ਸਾਬਣ ਨਾਲ ਧੋਂਦਾ। ਇਸ ਪ੍ਰਕਾਰ ਜਦੋਂ ਉਸਦੇ ਘਰ ਕੋਈ ਆ ਜਾਂਦਾ ਤਾਂ ਉਹ ਚਾਦਰਾਂ ਤੇ ਕੁਰਸੀਆਂ ਨੂੰ ਗਰਮ ਪਾਣੀ ਵਿੱਚ ਉਬਾਲ ਕੇ ਤੇ ਉਹਨਾਂ ਉੱਪਰ ਕਿਰਮਨਾਸ਼ਕ ਪਾਊਡਰ ਧੂੜਦਾ। ਇੱਕ ਵਾਰ ਤਾਏ ਦੇ ਇੱਕ ਮੁਲਾਕਾਤੀ ਨੇ ਤਾਏ ਦੇ ਘਰ ਖੇਡਦੇ ਗੁਆਂਢੀਆਂ ਦੇ ਇੱਕ ਬੱਚੇ ਦਾ ਮੂੰਹ ਚੁੰਮ ਲਿਆ। ਤਾਏ ਨੇ ਮੁੰਡੇ ਨੂੰ ਕੱਛ ਵਿੱਚ ਲੈ ਕੇ ਸਾਬਣ ਨਾਲ ਉਸ ਦਾ ਮੂੰਹ ਰਗੜ-ਰਗੜ ਕੇ ਗੱਲ੍ਹਾਂ ਤੇ ਕੰਨਾਂ ਵਿੱਚੋਂ ਖ਼ੂਨ ਕੱਢ ਦਿੱਤਾ। ਬੱਚੇ ਦੀਆਂ ਚੰਗਾਰਾਂ ਸੁਣ ਕੇ ਉਸ ਦੇ ਤਾਏ-ਚਾਚੇ ਡਾਂਗਾਂ ਚੁੱਕੀ ਨੱਠੇ ਆਏ ਤੇ ਬੱਚੇ ਨੂੰ ਤਾਏ ਕੋਲੋਂ ਛੁਡਾਇਆ। ਜੇਕਰ ਉਹਨਾਂ ਨੂੰ ਤਾਏ ਦੇ ਵਹਿਮਾਂ ਬਾਰੇ ਪਤਾ ਨਾ ਹੁੰਦਾ ਤਾਂ ਉਹਨਾਂ ਨੂੰ ਉਹਨਾਂ ਨੇ ਉਸ ਨੂੰ ਉਸ ਪਾਰ ਬੁਲਾ ਦੇਣਾ ਸੀ। ਹਜੇ ਤਾਏ ਦੇ ਮਨ ਵਿੱਚ ਕੋਈ ਕੀਟਾਣੂਆਂ ਦਾ ਵਹਿਮ ਮੱਠਾ ਪਿਆ ਹੀ ਸੀ ਕਿ ਉਸਨੇ ਕਿਸ਼ਨੇ ਹਲਵਾਈ ਦੀ ਦੁਕਾਨ ਉੱਤੇ ਉਸਦਾ ਪੈਰ ਇੱਕ ਕੁੱਤੇ ਦੀ ਪੂੰਛ ਉੱਤੇ ਆ ਗਿਆ ਤੇ ਕੁੱਤਾ ਭੌਂਕਣ ਲੱਗ ਪਿਆ ਤਾਂ ਤਾਏ ਨੇ ਆਪਣਾ ਪੈਰ ਫੜ ਕੇ ਰੌਲਾ ਪਾ ਦਿੱਤਾ। ਕੁੱਤੇ ਨੇ ਤਾਏ ਦੇ ਕੋਈ ਦੰਦ ਨਹੀਂ ਸੀ ਮਾਰਿਆ, ਪਰ ਉਹ ਕਹਿਣ ਲੱਗਾ ਕਿ ਕੁੱਤੇ ਦੀ ਤਾਂ ਹਵਾੜ ਵੀ ਮਾੜੀ ਹੈ। ਅੰਤ ਉਸਨੇ ਬੱਖੀ ਵਿੱਚ ਚੌਦਾਂ ਟੀਕੇ ਲਵਾਏ। ਉਸਨੂੰ ਵੀ ਵਹਿਮ ਹੋ ਗਿਆ ਕਿ ਹਰ ਕੁੱਤਾ ਉਸਨੂੰ ਵੱਢਣ ਲਈ ਫਿਰਦਾ ਹੈ ਤੇ ਉਹ ਨਿੱਕੇ-ਨਿੱਕੇ ਕਤੂਰਿਆਂ ਤੋਂ ਵੀ ਡਰਦਾ।
ਇੱਕ ਵਾਰ ਤਾਂ ਤਾਏ ਨੇ ਅੱਧੀ ਰਾਤ ਨੂੰ ਲੇਖਕ ਦਾ ਬੂਹਾ ਖੜਕਾਇਆ ਤੇ ਦੱਸਿਆ ਕਿ ਇੱਕ ਥਾਂ ਜਿੱਥੇ ਉਹ ਡਿੱਗਿਆ ਸੀ, ਉੱਥੇ ਘੋੜਿਆਂ ਦੀ ਲਿੱਦ ਪਈ ਹੋਣ ਕਰਕੇ ਉਸਨੂੰ ਸਵੇਰ ਤੱਕ ਟੈਟਨਸ ਹੋ ਜਾਣ ਦਾ ਖ਼ਤਰਾ ਹੈ, ਇਸ ਕਰਕੇ ਉਸਨੂੰ ਟੀਕਾ ਲਾ ਦਿੱਤਾ ਜਾਵੇ। ਰਾਤ ਨੂੰ ਕੋਈ ਡਾਕਟਰ ਬੂਹਾ ਨਾ ਖੋਲ੍ਹਿਆ ਤੇ ਇੱਕ ਡਾਕਟਰ ਨੇ ਟੀਕਾ ਲਾ ਦਿੱਤਾ ਤੇ ਸੱਠ ਰੁਪਏ ਲੈ ਗਿਆ। ਜੇਕਰ ਕੋਈ ਹਾਦਸਾ ਹੋ ਜਾਵੇ ਤਾਂ ਤਾਏ ਨੂੰ ਵਹਿਮ ਹੁੰਦਾ ਕਿ ਉਸਦੇ ਨਿਕਟਵਰਤੀਆਂ ਵਿੱਚੋਂ ਜੇਕਰ ਕੋਈ ਮਰਿਆ ਨਹੀਂ ਤਾਂ ਫੱਟੜ ਜ਼ਰੂਰ ਹੋਇਆ ਹੈ। ਤਾਇਆ ਸਰੀਰ ਦਾ ਤਕੜਾ ਤੇ ਅਰੋਗ ਹੈ। ਉਸ ਕੋਲ ਸਭ ਕੁਝ ਹੈ, ਪਰ ਹਰ ਸਮੇਂ ਆਪਣੇ ਸਿਹਤ ਦੀ ਖ਼ਰਾਬੀ, ਘਰ ਦੀਆਂ ਹੋਰਨਾਂ ਸਮੱਸਿਆਵਾਂ ਤੇ ਇਹਨਾਂ ਦੇ ਹੱਲ ਲਈ ਕੀਤੇ ਟੂਣਿਆਂ ਦੀ ਰਾਮ ਕਹਾਣੀ ਛੇੜੀ ਰੱਖਦਾ ਹੈ। ਇੱਕ ਵਾਰ ਤਾਏ ਨੇ ਕਿਸੇ ਬੰਦੇ ਦਿਲ ਦੀ ਹਰਕਤ ਬੰਦ ਹੋਣ ਨਾਲ ਮਰਨ ਬਾਰੇ ਸੁਣ ਲਿਆ। ਉਹ ਆਪਣੀ ਸੱਜੀ ਵੱਖੀ ਨੂੰ ਘੁੱਟਦਾ ਹੋਇਆ ਲੇਖਕ ਕੋਲ ਪੁੱਜਾ ਤੇ ਕਹਿਣ ਲੱਗਾ, "ਦਿਲ ਧੜਕਦਾ ਹੀ ਨਹੀਂ ਜਾਪਦਾ।" ਲੇਖਕ ਨੇ ਉਸਨੂੰ ਕਿਹਾ ਕਿ ਦਿਲ ਸੱਜੇ ਪਾਸੇ ਨਹੀਂ, ਸਗੋਂ ਖੱਬੇ ਹੁੰਦਾ ਹੈ। ਤਾਏ ਨੂੰ ਕੁਝ ਹੌਸਲਾ ਹੋਇਆ, ਪਰ ਫੇਰ ਵੀ ਲੇਖਕ ਨੂੰ ਕਹੀ ਜਾਵੇ ਕਿ ਉਹ ਉਸਨੂੰ ਕਿਸੇ ਡਾਕਟਰ ਕੋਲ ਲੈ ਚੱਲੇ। ਇੱਕ ਵਾਰ ਤਾਏ ਦੇ ਜ਼ਿੱਦ ਕਰਨ 'ਤੇ ਲੇਖਕ ਉਸਨੂੰ ਝਾੜਾ ਕਰਾਉਣ ਲਈ ਇੱਕ ਮਾਂਦਰੀ ਕੋਲ ਲੈ ਗਿਆ। ਮਾਂਦਰੀ ਜੁੜੀ ਹੋਈ ਭੀੜ ਸਾਹਮਣੇ ਕਹਿਣ ਲੱਗਾ, "ਲਓ ਭਾਈ, ਤੁਸੀਂ ਦੇਖਦੇ ਤਾਂ ਹੋ, ਪਰ ਇਸ ਆਦਮੀ ਦਾ ਸਿਰ ਨਹੀਂ। ਕਿਉਂ ਭਈ, ਆਪ ਹੀ ਦੱਸ, ਤੇਰਾ ਸਿਰ ਨਹੀਂ?" ਤਾਂ ਤਾਇਆ ਕਹਿਣ ਲੱਗਾ, "ਠੀਕ ਐ ਮਹਾਰਾਜ, ਮੇਰਾ ਸਿਰ ਨਹੀਂ।" ਲੇਖਕ ਨੇ ਗੁੱਸੇ ਨਾਲ ਕਿਹਾ, "ਤਾਇਆ, ਜੇਕਰ ਤੇਰਾ ਸਿਰ ਨਹੀਂ ਤਾਂ ਪੱਗ ਕਾਹਦੇ ਉੱਪਰ ਬੱਧੀ ਊ?" ਬੜੀ ਮੁਸ਼ਕਲ ਨਾਲ ਤਾਏ ਨੂੰ ਸਿਰ ਦੀ ਹੋਂਦ ਦਾ ਵਿਸ਼ਵਾਸ ਆਇਆ। ਇੱਕ ਦਿਨ ਤਾਏ ਨੇ ਹੱਦ ਹੀ ਕਰ ਦਿੱਤੀ। ਉਹ ਨੀਵੇਂ-ਨੀਵੇਂ ਲੁਕ ਲੇਖਕ ਕੋਲੇ ਪੁੱਜਾ ਤੇ ਰੋਂਦਾ ਹੋਇਆ ਕਹਿਣ ਲੱਗਾ ਕਿ ਉਸਨੂੰ ਕਿਧਰੇ ਲੈ ਚੱਲੋ, ਕਿਉਂਕਿ ਉਸਦੇ ਦੁਸ਼ਮਣ ਸ਼ਿੰਗਾਰੂ ਹੁਰਾਂ ਨੇ ਬੱਕਰੀਆਂ ਦੇ ਸਿੰਗਾਂ ਨਾਲ ਛੁਰੀਆਂ ਬੰਨ੍ਹ ਕੇ ਉਸਦੇ ਮਗਰ ਲਾਈ ਹੋਈ ਹੈ, ਇਸ ਕਰਕੇ ਉਸਦੀ ਜਾਨ ਨੂੰ ਖ਼ਤਰਾ ਹੈ। ਲੇਖਕ ਨੇ ਉਸਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਮੰਨਿਆ। ਠੀਕ ਹੈ, ਦੁਨੀਆ 'ਤੇ ਹੋਰ ਸਾਰੇ ਰੋਗਾਂ ਦਾ ਇਲਾਜ ਹੈ, ਪਰ ਵਹਿਮ ਦਾ ਕੋਈ ਇਲਾਜ ਨਹੀਂ। ਧੰਨਵਾਦ ਜੀ ਸਾਰਿਆਂ ਦਾ। ਮੈਨੂੰ ਉਮੀਦ ਹੈ ਤੁਹਾਨੂੰ ਇਹ ਲੇਖ ਵਧੀਆ ਲੱਗਿਆ ਹੋਵੇਗਾ ਤੇ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਅਤੇ ਸਾਡਾ ਟੈਲੀਗ੍ਰਾਮ ਚੈਨਲ ਜ਼ਰੂਰ ਜੁਆਇਨ ਕਰਿਓ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।